ਲੈ,
ਲਸਣ ਛਿੱਲਣ ਡਈ ਮੇਰੀ ਧੀ, ਟਾਈਮ ਨਾਲ ਹੀ।
ਟਾਈਮ ਨਾਲ ਹੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਹ ਤਾਂ ਬੜਾ ਹੀ ਵਧੀਆ ਕੀਤਾ ਤੁਸੀਂ।
ਹਾਂ।
ਮੈਂ ਕਿੰਨੇ ਦਿਨਾਂ ਦੀ ਕਹਿਣ ਡਈ ਵੀ ਜਾ ਕੇ ਲੈ ਕੇ ਆਓ ਬੀਜੀ ਨੂੰ, ਸੁੰਨ ਮਸਾਨ ਪਈ ਆ ਘਰ।
ਜੀ ਜੀ ਤੇ ਮੇਰਾ ਵੀ ਨਹੀਂ ਸੀ ਲੱਗਦਾ ਬਹੁਤਾ, ਤੇ ਨਿਆਣੇ ਆਉਣ ਨਹੀਂ ਸੀ ਦਿੰਦੇ, ਮੇਰੀਆਂ ਧੀਆਂ ਨਹੁੰਆਂ ਭਤੀਏ ਆਲੇ ਦੁਆਲੇ ਚੰਬੜ ਗਏ, ਭੂਆ ਰਹੋ ਰਹੋ।
ਉਹ ਤੇ ਠੀਕ ਆ, ਪਰ ਤੁਸੀਂ ਆਏ ਕਿਹਦੇ ਨਾਲ ਜੇ?
ਹੈਂ। ਮੇਰਾ ਵੀਰ ਗਾਂਹ ਲੰਘ ਕੇ ਗਿਆ ਵਾ, ਉਹ ਮੇਰਾ ਬੂਹੇ ਗਾੜੀ ਤਾਰ ਗਿਆ ਵਾ।
ਤੇ ਘਰ ਨਹੀਂ ਆਏ ਮਾਮਾ ਜੀ?
ਆਉਣਗੇ ਸ਼ਾਮਾਂ ਨੂੰ।
ਅੱਛਾ, ਚਲ ਠੀਕ ਆ ਬਾਬਾ, ਮੈਂ ਨਾ ਪਾਣੀ ਲੈ ਕੇ ਆਵਾਂ। ਮੇਰੇ ਤਾਂ ਆਪ ਕਿੰਨੇ ਦਿਨਾਂ ਦਾ ਜੀ ਨਹੀਂ ਲੱਗਣ ਡਿਆ।
ਅੱਛਾ ਅੱਛਾ।
ਆਹ
ਤੇ ਗੁਰਪਿੰਦਰ ਸਿੰਘ ਕਿੱਥੇ ਗਿਆ ਵਾ?
ਇੱਥੇ ਹੀ ਆ, ਹੁਣੇ ਨਿਕਲ ਕੇ ਗਏ ਬਾਹਰ ਨੂੰ।
ਅੱਛਾ।
ਫੁਲਕਾ ਛਕਣਾ ਕਿ ਚਾਹ ਬਣਾਵਾਂ?
ਚਾਹ ਘੁੱਟ ਬਣਾ ਲਾ, ਫੁਲਕਾ ਰਹਿਣ ਦੇ, ਫੁਲਕਾ ਛਕਿਆ ਵਾ।
ਅੱਛਾ, ਚਲ ਮੈਂ ਬਣਾ ਹੀ ਲਿਆਉਣੀ, ਫਿਰ ਬਹਿਨੇ।
ਪਤਾ ਨਹੀਂ ਕਿੰਨੇ ਕੁ ਲੀੜੇ ਆ ਵਿੱਚੇ ਦੀਦੀ ਨੇ ਧੋਣ ਵਾਲੇ ਤੇ ਵਿੱਚੇ ਹੀ ਦੂਜੇ ਸੁੱਟੇ ਆ। ਮੰਮੀ, ਬੰਦਾ ਕਿੰਨੇ ਕੁ ਥਾਵਾਂ ਤੇ ਚੁੱਪ ਕਰਕੇ ਰਵੇ।
ਹੂੰ।
ਆ ਦੀਦੀ ਦੀ ਗੱਲ ਵੇਖ ਲਓ, ਆ ਭਾਜੀ ਜੋ ਬੰਦੇ ਪਜਾਮੇ ਆ, ਪਰਨੇ ਆ ਆ ਸਾਰੇ ਵਿੱਚੇ ਧੋਤੇ ਨਾ ਧੋਤੇ ਸਾਰੇ ਹੀ ਮੇਰੇ ਅੰਦਰ ਇਕੱਠੇ ਕਰਕੇ ਰੱਖ ਜਾਂਦੇ ਆ। ਕਮ ਸੋ ਕਮ ਭਾਜੀ ਦੇ ਕੱਪੜੇ ਤਾਂ ਆਪਣੇ ਅੰਦਰ ਰੱਖ ਸਕਦੇ ਆ। ਵੇਖ ਲਓ ਉਹਨਾਂ ਦੇ ਪਰਨੇ, ਸਾਰਾ ਖਲਾਰਾ। ਇੱਕ ਮੇਰੇ ਕੋਲ ਕਮਰਾ ਵਾ, ਆ ਤੁਹਾਡੇ ਸਾਹਮਣੇ ਡਰੰਮ ਦਾਣਿਆਂ ਵਾਲਾ ਵੀ ਇਸੇ ਅੰਦਰ ਆ। ਸਾਈਕਲ ਆ, ਮੈਂ ਕਿੰਨੀ ਵਾਰ ਇਹ ਸਟੋਰ 'ਚ ਲਵਾਇਆ ਵਾ, ਇਹ ਫੇਰ ਇਸੇ ਅੰਦਰ ਵਾੜ ਜਾਂਦੇ ਆ। ਕੀ ਮੇਰਾ ਕੁਰਬ ਰੋਲਿਆ, ਮੈਂ ਕਿੱਥੇ ਕਿੱਥੇ ਇਹਨਾਂ ਦੇ ਗਾੜੀ ਚੁੱਪ ਰਵਾਂ? ਤੁਸੀਂ ਆਪ ਸਿਆਣੇ ਜੇ, ਵੇਖ ਲਓ ਜਲੂਸ ਕੱਢਿਆ। ਬੰਦਾ ਧੋਣ ਵਾਲੇ ਜਿਹੜੇ ਬਾਥਰੂਮ 'ਚ ਰਹਿਣ ਦੇਵੇ, ਪਤਾ ਤਾਂ ਹੈਗਾ ਵੀ ਜਦੋਂ ਉਹਦਾ ਟਾਈਮ ਲੱਗੂ ਉਹਨੇ ਧੋ ਹੀ ਦੇਣੇ ਆ।
ਨਹੀਂ ਤੈਨੂੰ ਤਾਂ ਸਮਝਿਆ ਉਹਨੇ ਨੌਕਰ ਰਾਣੀ, ਤੇ ਤੂੰ ਏਦਾਂ ਕਰ, ਲੜਾਈ ਦਾ ਮੂੰਹ ਕਾਲਾ ਤੇ ਤੂੰ ਹਾਂ ਰੱਖ ਕੇ ਨਾ ਮੇਰੀ ਗੱਲ ਸੁਣਾ ਉਰੇ ਆ।
ਰੱਖਣੇ ਕੀ ਆ? ਆ ਮੈਂ ਆਖਿਆ ਖਰੇ ਤੈਅ ਕਰਨ ਵਾਲੇ ਆ ਤੇ ਮੈਂ ਲੱਗੀ ਹਾਂ ਤੈਅ ਕਰਨ, ਆ ਧੋਣ ਵਾਲੇ ਪਜਾਮੇ ਆ ਭਾਜੀ ਦੇ।
ਚੱਲ ਇਹ ਵੱਖਰੇ ਰੱਖ ਦੇ, ਆ ਪਰੇ ਰੱਖ ਦੇ ਆਪੇ।
ਰੱਖ ਕੀ ਦੇਣੇ ਮੰਮੀ ਤੁਸੀਂ ਫਿਰ ਆਂਦੇ ਨਹੀਂ ਉਹਨਾਂ ਨੂੰ ਵੀ ਥੋੜਾ ਬਹੁਤਾ ਕੀ ਗੱਲ, ਉਹਦੇ ਭੈਣ ਭਰਾ ਆਉਂਦੇ ਆ ਤੇ ਮੇਰਾ ਕੋਈ ਨਹੀਂ ਹੈਗਾ, ਮੇਰੇ ਕਿਸੇ ਨੇ ਨਹੀਂ ਆਉਣਾ ਹੁੰਦਾ ਵੀ ਆਹ ਜਲੂਸ ਕੱਢ ਛੱਡਦੇ ਆ। ਚੱਲ ਮੰਨਿਆ ਮੇਰੀਆਂ ਨਿਆਣੀਆਂ ਖਲਾਰਾ ਪਾਉਂਦੀਆਂ ਵਾ, ਪਰ ਆਹ ਜਿਹੜੇ ਸਿਆਣਿਆਂ ਵਾਲੇ ਕੰਮ ਆ ਇਹ ਤੇ ਇਹਨਾਂ ਦੇ ਹੀ ਆ, ਨਿਆਣਿਆਂ ਦੇ ਥੋੜੀ ਆ।
ਮੇਰਾ ਤੇ ਹੁਣ ਸਿਰ ਵੀ ਰਹਿ ਗਿਆ ਬੋਲ ਬੋਲ ਕੇ, ਤੇ ਕਿੰਨਾ ਕੁ ਹੁਣ ਮੈਂ ਬੋਲਾਂ। ਇਹ ਤੇ ਹੁਣ ਇਹ- ਇਹਨੂੰ ਸੋਚ ਚਾਹੀਦੀ ਹੈ ਹੁਣ ਤੇ ਫਿਰ ਰੋਜ਼ ਹੀ ਕਲਾ ਹੀ ਉਹ।
ਭਲਾ ਵਾ ਤੇ ਮੈਂ ਕੀ ਕਰਾਂ?
ਬੈ ਇੱਥੇ ਗੱਲ ਸੁਣ, ਆਵੇ ਸੂਟ ਵੇਖ ਕਿੱਡਾ ਸੋਹਣਾ ਈ ਓ, ਕੂਲਾ ਵਾ।
ਹੂੰ।
ਤੇ ਜਦੋਂ ਕਿਤੇ ਜਾਵਾਂਗੇ ਨਾ ਤੇ ਮੈਨੂੰ ਵੀ ਇਦਾਂ ਦਾ ਲੈ ਕੇ ਦਈ। ਵੇਖ ਰੰਗ ਵੀ ਕਿੰਨਾ ਸੋਹਣਾ ਵਾ ਤੇ ਉਹਦਾ ਵੀ ਕਾਟਨ ਦਾ ਵਾ ਤੇ ਬਹੁਤ ਸੋਹਣਾ ਲੱਗਣ ਡਿਆ ਵਾ।
ਮੰਮੀ ਤੁਹਾਨੂੰ ਵਾਹਵਾ ਪਸੰਦ ਆ ਗਿਆ।
ਹਾਏ ਮੈਨੂੰ ਤੇ ਬੜਾ ਪਸੰਦ ਆਇਆ ਈ।
ਆ ਹੈ ਹੀ ਗਾਹਕ ਦਾ ਵਾ, ਜੇ ਕਿਤੇ ਆਪਣਾ ਹੁੰਦਾ ਆ ਤੇ ਮੈਂ ਤੁਹਾਨੂੰ ਕਹਿਣਾ ਲਿਆਓ ਮੈਂ ਤੁਹਾਡਾ ਹੀ ਸੀ ਦਿੰਨੀ ਆ, ਤੇ ਆ ਹੈ ਹੁਣ ਕਿ ਕਸਟਮਰ ਦਾ ਵਾ ਤੇ ਹੁਣ ਮੈਂ ਤੁਹਾਨੂੰ ਕਿੱਦਾਂ ਸੀਦਾ।
ਉਹੋ ਹੀ ਆ ਨਾ, ਆਪਣੀ ਚੀਜ਼ ਹੋਵੇ ਤੇ ਫਿਰ ਤੇ ਬੰਦਾ ਕੱਟ ਕੇ ਸੀ ਲੈਂਦਾ।
ਹੂੰ।
ਤੇ ਹੁਣ ਫਿਰ ਪਰ ਉਹਦਾ ਪੁੱਛੀ ਕਿੰਨੇ ਕੁ ਦਾ ਆਇਆ ਸੀ।
ਹੈ?
ਮੇਰੇ ਖਿਆਲ ਨਾਲ ਕਰਦੇ ਸੀ ਗੱਲ ਮੇਰੇ ਨਾਲ, ਮੈਨੂੰ ਲੱਗਦਾ ਨੌ ਸੌ ਦਾ ਵਾ, ਨਾਲ ਚੁੰਨੀ ਬਣੀ ਬੜੀ ਸੋਹਣੀ ਪ੍ਰਿੰਟ ਜੀ, ਚੁੰਨੀ ਮੈਂ ਵਾਪਸ ਘੱਲਤੀ ਮੈਂ ਚੁੰਨੀ।
ਹਾਏ ਨੌ ਸੌ ਦਾ?
ਹਾਂ ਹਾਂ ਮੰਮੀ ਜਿਹੜਾ ਕੱਪੜਾ ਵਧੀਆ ਵਾ ਉਹ ਮਹਿੰਗਾ ਹੁੰਦਾ ਨਾ, ਪਿਓਰ ਦਾ ਦੁਪੱਟਾ ਸੀ ਤੇ ਮੈਂ ਤਾਂ ਵਾਪਸ ਭੇਜਤਾ, ਮੈਂ ਦੁਪੱਟਾ ਤੁਸੀਂ ਲੈ ਜਾਓ, ਸਾਡੇ ਇੱਥੇ ਨਹੀਂ ਸਾਂਭਿਆ ਨਹੀਂ ਮੈਥੋਂ ਜਾਂਦਾ।
ਹਾਏ ਫਿਰ ਨਹੀਂ, ਰਹਿਣ ਦੇ, ਮਹਿੰਗਾ ਵਾ ਫਿਰ। ਮੈਂ ਤੇ ਆਖਿਆ ਚੱਲ ਹੁਣ ਨਹੀਂ ਇੰਨਾ ਮਹਿੰਗਾ ਸੂਟ ਪਾ ਕੇ ਮੈਂ ਕਿੱਥੇ ਜਾਣਾ ਵਾ, ਨਿਆਣੀਆਂ ਦਾ ਕੁਛ ਹੋਰ ਲਿਆਵਾਂਗੇ, ਰਹਿਣ ਦੇ, ਕੀ ਕਰਨ ਲੈਣਾ। ਚੱਲ ਕੋਈ ਨੀ, ਏਦਾਂ ਰੀਝ ਲਾ ਲਈ, ਵੇਖ ਵੂਖ ਕੇ ਆਵੇ।
ਮੰਮੀ ਆ ਤੁਸੀਂ ਕਿੱਦਾਂ ਦੇ, ਏਦਾਂ ਦੀਆਂ ਗੱਲਾਂ ਨਾ ਤੁਸੀਂ ਕਰਿਆ ਕਰੋ, ਕੋਈ ਨਹੀਂ ਬਥੇਰਾ ਰੱਬ ਨੇ ਦਿੱਤਾ ਵਾ, ਜੇ ਅਸੀਂ ਪਾਉਣਾ ਲਾਉਣਾ ਨਹੀਂ ਆ ਤੇ ਫਿਰ ਅਸੀਂ ਕਰਨਾ ਵੀ ਕੀ ਆ, ਇੱਕ ਸੂਟ ਹੀ ਪਾਉਂਦੀਆਂ, ਹੋਰ ਅਸੀਂ ਕਿਹੜਾ ਸਾਡਾ ਹੋਰ ਕੋਈ ਖਰਚਾ ਵਾ।
ਨਹੀਂ ਸਾਰਾ ਕੋ ਟਾਈਮ ਆਪਣਾ ਵੇਖੀਦਾ, ਆਪਣਾ ਟਾਈਮ ਕੱਢੀਦਾ ਵਾ।
ਤੁਸੀਂ ਆਹ ਗੱਲਾਂ ਸਾਰੀਆਂ ਛੱਡੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨ ਲੱਗੀ ਆ। ਜਦੋਂ ਕੱਲ ਕੰਮ ਕਰਨ ਨੀ ਗਈ ਮੈਂ ਦੀਦੀ ਕੋਲ, ਤੇ ਮੰਮੀ ਉਹਨਾਂ ਦਾ ਜਿਹੜਾ ਮੁੰਡਾ ਨਿੱਕਾ ਵਾ, ਪਤਾ ਨਹੀਂ ਉਹ, ਮੈਂ ਉਹਨੂੰ ਅੱਗੇ ਵੀ ਮੰਮੀ ਦੋ ਤਿੰਨ ਵਾਰੀ ਵੇਖਿਆ ਸੀ, ਉਹ ਕੁਝ ਖਾਂਦਾ ਸੀ, ਤੇ ਕੱਲ ਤੇ ਉਹਨੇ ਮੇਰੇ ਕੋਲੋਂ ਜਦੋਂ ਪਾਣੀ ਮੰਗਿਆ, ਪਾਣੀ ਲਿਆਇਓ ਭਾਬੀ ਨੇ, ਮੈਂ ਪਾਣੀ ਦਾ ਗਲਾਸ ਫੜਾਇਆ, ਉਹਨੇ ਚਿੱਟੀ ਜਿਹੀ ਪੁੜੀ ਚੋਂ ਕੁਝ ਕੱਢਿਆ ਤੇ ਉਹਨੇ ਮੂੰਹ 'ਚ ਮੇਰਾ ਤੇ ਹੱਕੜੀ ਬੱਕੜੀ ਰਹਿ ਗਈ।
ਹੂੰ
ਮੈਂ ਕਿਹਾ ਇਹ ਕੀ ਬਣਿਆ ਸੀ, ਮੈਂ ਦੱਸ ਬੈਠੀ ਦੀਦੀ ਨੂੰ, ਤੇ ਲਾਗੇ ਹੀ ਭਾਜੀ, ਜਦੋਂ ਭਾਜੀ ਨੇ ਸੁਣ ਲਿਆ ਤੇ ਭਾਜੀ ਤੇ ਹੋ ਗਏ ਗਰਮ, ਤੇ ਮੈਂ ਮੈਂ ਤੇ ਪਛਤਾਵਾਂ ਵੀ ਹਾਏ ਮੈਂ ਕਿਹੜੇ ਵੇਲੇ ਨੂੰ ਇਹ ਗੱਲ ਇਹਨਾਂ ਨਾਲ ਕਰ ਬੈਠੀ ਹਾਂ, ਉਹਨਾਂ ਦੇ ਘਰ ਤੇ ਪੈ ਗਿਆ ਰੌਲਾ, ਉਹ ਤੇ ਮੁੱਕਰ ਗਿਆ ਪੈਰ ਤੇ ਪੈਰਾਂ ਦਾ।
ਹੂੰ
ਮੈਂ ਤੇ ਦਵਾਈ ਖਾਧੀ, ਸਿਰ ਪੀੜ ਦੀ ਗੋਲੀ ਖਾਧੀ, ਉਹ ਖਾਧਾ, ਮੈਨੂੰ ਪਤਾ ਉਂਝ ਹੈਗਾ ਸੀ ਵੀ ਕੋਈ ਚੀਜ਼ ਹੋਰ ਹੀ, ਪਰ ਮੈਂ ਨਹੀਂ ਮੁੜ ਕੇ ਡਰਦੀ ਬੋਲੀ। ਮੈਂ ਕਿਹਾ ਸਾਰੀ ਗੱਲ ਮੇਰੇ ਸਿਰ ਤੇ ਆਉਣ ਡਈ ਆ, ਤੇ ਮੈਂ ਤੇ ਮੁੜ ਕੇ ਚੁੱਪ ਰਹੀ, ਤੇ ਮੇਰੇ ਵੱਲ ਵੀ ਡੇਲੇ ਜੇ ਕੱਢਦਾ ਸੀ ਭੈੜੇ ਭੈੜੇ ਜੇ ਕਿ ਇਹਨੇ ਦੱਸਿਆ ਕਿਉਂ, ਪਰ ਮੈਨੂੰ ਤੇ ਵੇਖ ਕੇ ਬੜਾ ਦੁੱਖ ਜਿਹਾ ਲੱਗਾ ਵੀ ਇਹ ਕੀ।
ਮੇਰੀ ਗੱਲ ਸੁਣ, ਜਾਣਾ ਤਾਂ ਤੂੰ ਇੱਥੋਂ ਕੰਮ ਨੂੰ ਆ, ਤੇ ਤੂੰ ਆਪਣਾ ਕੰਮ ਕਰਕੇ ਤੇ ਅਰਵਾਂ ਰਵੀਂ ਆਪਣੇ ਘਰ ਆਇਆ ਕਰ। ਤੂੰ ਕਾਹਨੂੰ ਇਹੋ ਜਿਹੇ ਝਾਲਾ 'ਚ ਪੈਣ ਡਈ ਆ, ਉਹ ਕੀ ਕਰਦਾ ਤੇ ਜੇ ਕੀ ਕਰਦਾ, ਬੁਰਿਆਂ ਬਣਨ ਨੂੰ। ਉਹ ਤਾਂ ਸਾਰਿਆਂ ਨੂੰ ਪਤਾ ਵੀ ਕੀ ਖਾਂਦਾ ਤੇ ਕੀ ਨਹੀਂ ਖਾਂਦਾ। ਹੁਣ ਡਰਦਾ ਗੱਲ ਕੌਣ ਇਹਨਾਂ ਨਾਲ ਕਰੇ? ਜੇ ਏਦਾਂ ਕਰੇ ਤੇ ਫਿਰ ਉਹ ਤੇ ਤਾਂ ਨੂੰ ਲੜਾਈਆਂ ਨੂੰ, ਤੇ ਮੁੰਡਾ ਫਿਰ ਅੱਖ ਅੱਖਾਂ 'ਚ ਰੱਖ ਲੂਗਾ ਵੀ ਇੰਨੇ ਮੇਰੀ ਸ਼ਿਕਾਇਤ ਲਾਈ ਤੇ ਉਹਨੇ ਲਾਈ ਆ।
ਤੁਸੀਂ ਤੇ ਆਂਦੇ ਜੇ ਵੀ ਚੁੱਪ ਕੀਤੀ ਰਿਹਾ ਕਰ, ਪਰ ਵੇਖ ਕੇ ਰਿਹਾ ਜਾਂਦਾ ਵਾ, ਜਦੋਂ ਮੈਂ ਅੱਖੀਂ ਵੇਖਿਆ ਇੰਨਾ ਤਾਂ ਉਹ ਮੇਰਾ ਕਰਦੇ ਆ, ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਤੇ ਉਹਨਾਂ ਨੇ ਕਹਿਣਾ ਜੇ ਤੈਨੂੰ ਪਤਾ ਸੀ ਤੇ ਤੂੰ ਸਾਡੇ ਨਾਲ ਗੱਲ ਕਿਉਂ ਨਾ ਕੀਤੀ, ਗੱਲ ਤੇ ਫੇਰ ਮੇਰੇ ਸਿਰ ਤੇ ਆਉਣੀ ਸੀ, ਤੇ ਮੇਰਾ ਤੇ ਮੇਰਾ ਆਪਣਾ ਘਰ ਉੱਜੜਿਆ ਇਹਨਾਂ ਚੀਜ਼ਾਂ 'ਚ, ਤੇ ਮੈਂ ਕਿਵੇਂ ਚੁੱਪ ਰਹਿ ਲਾਂ, ਮੇਰੇ ਕੋਲ ਨੀ ਚੁੱਪ ਰਿਹਾ ਜਾਂਦਾ।
ਸਮਾਂ ਪਤਾ ਕਿੱਦਾਂ ਦਾ ਤੈਨੂੰ ਦੀਦਾ ਨਹੀਂ ਅਜੇ, ਅਜੇ ਤੈਨੂੰ ਸਮੇਂ ਦਾ ਆ ਘਰੋਂ ਦਵਿੰਦਰ ਦਾ ਹੀ ਨਹੀਂ ਤੈਨੂੰ ਪਤਾ ਲੱਗਾ ਸਮੇਂ ਦਾ ਕਿੱਦਾਂ ਦਾ ਵਾ। ਅੱਜ ਕੱਲ੍ਹ ਤੇ ਲੋਕ ਵੇਖ ਕੇ ਨਹੀਂ ਕਿਸੇ ਨੂੰ ਦੱਸਦੇ, ਤੇ ਤੂੰ ਬੜੀ ਕਿਤੇ ਸ- ਬਣ ਪਈ ਆ ਤੂੰ ਵੀ ਮੈਂ ਸੱਚੀ ਬੋਲਣ ਲੱਗੀ ਆ।
ਮੰਮੀ ਮੇਰੀ ਗੱਲ ਸੁਣੋ,
ਸੱਚ ਤੇ ਫਿਰ ਗੱਲ ਸੁਣ, ਬਰਿਆਈ ਲੈਣੀ ਆ ਤੇ ਕੀ ਗੱਲ ਨੂੰ ਬਰਿਆਈ ਖੱਟਣੀ ਤੂੰ?
ਮੰਮੀ ਮੇਰੀ ਪਹਿਲਾਂ ਤੁਸੀਂ ਮੇਰੀ ਗੱਲ ਸੁਣੋ, ਫਿਰ ਤੁਸੀਂ ਮੈਨੂੰ ਦੱਸਿਓ। ਅੱਛਾ ਮੰਨ ਲਓ ਚੱਲ ਠੀਕ ਹੈ, ਘਰਦਿਆਂ ਜੀ ਬਾਹਰ ਲੋਕਾਂ ਨੂੰ ਪਤਾ ਹੁੰਦਾ, ਘਰਦਿਆਂ ਜੀਆਂ ਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੁੰਦਾ, ਘਰਦਿਆਂ ਜੀਆਂ ਨੇ ਕੰਨਾਂ ਕੇਸ ਮਾਰਨੀ, ਭਲਕੇ ਕਿਸੇ ਦੀ ਬਗਾਨੀ ਧੀ ਡੋਬਣਗੇ, ਕਿੱਥੋਂ ਮੁੜ ਕੇ ਉਹਨੇ ਖਾਣਾ ਤੇ ਕਿੱਥੋਂ ਮੁੜ ਕੇ ਕੋਈ ਭਰਾ ਨਹੀਂ ਦਿੰਦਾ ਹੁੰਦਾ, ਜਿੰਨਾ ਚਿਰ ਇਕੱਠੇ ਹੋਣੀ ਆ ਵੀ ਉਹ ਦੋਵੇਂ ਘਰ ਇੱਕੋ ਜਗ੍ਹਾ ਵਾ, ਇਕੱਲਾ ਕੁਆਰਾ ਵਾ ਤੇ ਚੱਲ ਚੱਲੀ ਜਾਂਦਾ। ਜਿੱਦਣ ਭਲਕੇ ਉਹ ਆ ਗਈ, ਉਹਨਾਂ ਨੂੰ ਪਤਾ ਲੱਗ ਗਿਆ ਤੇ ਜ਼ਿੰਦਗੀ ਤੇ ਉਹਦੀ ਖਰਾਬ ਹੋਣੀ ਜਿਹੜੀ ਨਾਲ ਲੱਗਣੀ ਆ, ਇਹਨਾਂ ਨੂੰ ਕੀ ਹੋਣਾ, ਇਹਨਾਂ ਨੂੰ ਤੇ ਕੋਲ ਉਹਨਾਂ ਆਪਣੇ ਪਾਸੇ ਉਹਨਾਂ ਕਹਿਣਾ ਵਾ ਵੀ ਤੂੰ ਨਹੀਂ ਚੰਗਾ, ਅਸੀਂ ਅੱਡ ਕਰ ਦਿੰਦੇ। ਮੇਰੇ ਕੋਲ ਨਹੀਂ ਬੋਲਿਆ ਰਿਹਾ ਜਾਂਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਮੇਰੇ ਕੋਲ ਨਹੀਂ ਬੋਲਿਆ ਜਾਂਦਾ। ਤੇ ਤੈਂ ਦਾ ਕੀ ਇਰਾਦਾ ਵੀ ਉਹਨਾਂ ਦੇ ਘਰ ਚੋਂ ਕਿਸੇ ਨੂੰ ਪਤਾ ਹੀ ਨਹੀਂ ਆ?
ਤੇ ਉਹ ਤੇ ਆਂਦੇ ਆਂਦੇ ਸਾਨੂੰ ਤੇ ਕਿਸੇ ਗੱਲ ਦਾ ਨਹੀਂ ਪਤਾ।
ਹੈਂ?
ਉਹ ਭਾਜੀ ਤੇ ਦੀਦੀ ਦੇ ਦੁਆਲੇ ਹੋਏ, ਆਂਦੇ ਤੂੰ ਪੈਸੇ ਦੇ ਦੇ ਤੋਰਦੀ ਆ।
ਨਹੀਂ ਜਾਣਦੇ ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਆ, ਮੈਨੂੰ ਤੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਸਾਰਿਆਂ ਨੂੰ ਪਤਾ ਹੁੰਦਾ ਵਾ, ਘਰ ਵੀ ਪਤਾ ਹੁੰਦਾ ਤੇ ਬਾਹਰ ਵੀ ਪਤਾ ਹੁੰਦਾ ਵਾ। ਤੂੰ ਇਹੋ ਜਿਹੀ ਨਾ ਸਮਝ ਲੋਕਾਂ ਨੂੰ। ਤੇ ਆਪਣਾ ਕੰਮ ਕਰਕੇ ਨਾ ਆਪਣੇ ਘਰ ਟਾਈਮ ਨਾਲ ਆਇਆ ਕਰ, ਤੇ ਤੂੰ ਨਾ ਇਹੋ ਜਿਹਾ ਵੇਖ ਕੇ ਨਾ ਤੇ ਚੁੱਪ ਕੀਤੀ ਰਿਹਾ ਕਰ, ਕਿਸੇ ਨੂੰ ਨਾ ਦੱਸਣ ਦੀ ਲੋੜ ਨਹੀਂ ਤੈਨੂੰ। ਚੰਗਾ?
ਚੱਲ ਠੀਕ ਹੈ ਮੰਮੀ, ਕੋਈ ਨਹੀਂ ਆ। ਹੁਣ ਆ ਤੁਸੀਂ ਏਦਾਂ ਕਰੋ, ਇਹ ਗੱਲਾਂ ਛੱਡੋ, ਮੇਰਾ ਆ ਬੜਾ ਹੀ ਸਿਰ ਦਰਦ ਹੋਣ ਡਿਆ ਵਾ ਤੇ ਆ ਜਾਓ ਮਾੜਾ ਜਿਹਾ ਡਾਕਟਰ ਕੋਲੋਂ ਦਵਾਈ ਲੈ ਕੇ ਆਈਏ। ਮੈਂ ਰਾਤੀ ਮਸ਼ੀਨ ਤੇ ਲੇਟ ਤੱਕ ਬੈਠੀ ਰਹੀ ਆ ਤੇ ਉਹ ਸੂਟ ਅਜੇ ਵੀ ਨਹੀਂ ਪੂਰਾ ਹੋਇਆ, ਦੀਦੀ ਨੇ ਫੇਰ ਸੂਟ ਲੈਣ ਆ ਜਾਣਾ।
ਧੁੱਪ ਬੜੀ ਹੈ, ਠੰਡੇ ਹੋ ਨਾ ਚੱਲ ਜੀਏ।
ਨਹੀਂ ਮੰਮੀ, ਮੇਰਾ ਸਿਰ ਜ਼ਿਆਦਾ ਦਰਦ ਹੋਣ ਡਿਆ ਤੇ ਮੇਰੇ ਕੋਲ ਏਦਾਂ ਮਸ਼ੀਨ ਤੇ ਨਹੀਂ ਬੈਠਾ ਜਾਣਾ। ਜਦੋਂ ਲੈਣ ਆ ਗਏ ਉਹਨਾਂ ਨੂੰ ਕੀ ਜਵਾਬ ਦਊਂਗੀ? ਉਹ ਤੇ ਡਾਕਟਰ ਆ, ਆਪਣਾ ਆਉਣ ਜਾਣ ਹੀ ਹੋਣਾ ਵਾ, ਝੱਟ ਪਾ ਜਾਣਾ। ਰੀਤ ਸੁੱਤੀ ਆ, ਹੋ ਆਈਏ।
ਚਲ।
ਚਲੋ ਆ ਜਾਓ।
ਨਹੀਂ ਕੁੜੀ ਦਾ ਧਿਆਨ ਰੱਖੀ।
ਕਿਉਂ, ਕੀ ਗੱਲ, ਕਿੱਥੇ ਚੱਲੀਆਂ ਜੇ?
ਦਵਾਈ ਲੈਣ ਚੱਲੇ ਆ।
ਕਿਉਂ, ਕੀ ਹੋ ਗਿਆ ਇਹਨੂੰ?
ਹਾਏ ਹਾਏ, ਠੀਕ ਨਹੀਂ ਆ, ਸਿਰ ਪੀੜ ਹੋਣ ਡਈ ਆ।
ਤੇ ਜੇ ਕੁੜੀ ਰੋਈ ਤੇ ਮੈਂ ਕਰੂੰਗੀ, ਨਾਲ ਲੈ ਕੇ ਜਾਓ, ਇੰਨਾ ਟਾਈਮ ਨਹੀਂ ਮੇਰੇ ਕੋਲ।
ਮੰਮੀ ਉਹ ਸੁੱਤੀ ਆ, ਹੁਣੇ ਸਵਾਈ ਮੈਂ, ਉਹਨੇ ਸੁੱਤੀ ਰਹਿਣਾ ਵਾ।
ਤੇ ਜੇ ਉੱਠ ਗਈ ਤੇ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਜੇ, ਜਾਓ।
ਹਾਏ ਹਾਏ, ਨਹੀਂ ਇਹਦੇ ਨਾਲ ਤੇ ਕਿਤੇ।
ਕਰ ਕਰ ਕੇ ਲੋਕਾਂ ਦੇ ਘਰਾਂ ਦਾ ਕੰਮ। ਇਹ ਹੁਣ ਮੈਂ ਠੀਕ ਨਹੀਂ ਆ, ਹੁਣ ਬਿਮਾਰ ਹੀ ਹੋਣਾ, ਹੋਰ ਕਰਨਾ। ਹੁਣ ਬਹਾਨਾ ਲਾਓ ਵੀ ਮੇਰੇ ਕੋਲ ਘਰ ਦਾ ਨਹੀਂ ਹੁੰਦਾ। ਵੇਖੀ ਮੈਂ ਕਿੱਦਾਂ ਕਰਾਉਂਦੀ ਆ। ਓਹੋ, ਤੂੰ ਵੀ ਡਿੱਗ ਗਿਆ, ਮਰ ਜਾਣਿਆ।
ਹੁਣ ਜੇ ਸਵਾਈ ਕਰਦੀ ਆ ਨਾ ਤੇ ਚੱਲ ਸਵਾਈ ਵੀ ਹੁਣ ਚੰਗੀ ਆਉਣ ਡਈ ਆ। ਏਦਾਂ ਕਰ, ਨਿੱਕੀ ਮੋਟੀ ਕਮੇਟੀ ਪਾ ਲਾ, ਪੈਸੇ ਚਾਰ ਜੁੜ ਜਾਣਗੇ।
ਮੰਮੀ ਹੱਲੇ ਕਮੇਟੀਆਂ ਦਾ ਨਹੀਂ ਟਾਈਮ, ਹੱਲੇ ਪਤਾ ਕਿੰਨਾ ਖਰਚਾ ਕਰਨ ਵਾਲਾ, ਕਈ ਚੀਜ਼ਾਂ ਲਿਆਉਣ ਵਾਲੀਆਂ, ਪਹਿਲਾਂ ਮੈਨੂੰ ਉਹ ਲੈ ਆ ਲੈਣ ਦਿਓ, ਬਾਅਦ ਚ ਕਮੇਟੀਆਂ।
ਕਿਹੜੀਆਂ ਹੁਣ ਚੀਜ਼ਾਂ ਲਿਆਉਣੀਆਂ, ਏਦਾਂ ਨਿਕਲ ਨੁਕਲ ਜਾਂਦਾ ਹੁੰਦਾ ਵਾ ਖਰਚਾ।
ਮੰਮੀ ਕਿੰਨੀਆਂ ਚੀਜ਼ਾਂ ਰਸੋਈ 'ਚ ਵਰਤਣ ਵਾਲੀਆਂ ਹੈ ਨਹੀਂ, ਮੈਨੂੰ ਪਤਾ ਹੈ ਜਿੰਨੇ ਰਸੋਈ 'ਚ ਵੜਨਾ।
ਰਸੋਈ ਦਾ ਸਰ ਜਾਂਦਾ ਹੁੰਦਾ ਪੁੱਤ, ਏਦਾਂ ਨਹੀਂ ਜਿੱਦ ਕਰੀਦੀ, ਆਪਣੇ ਕੋਲ ਟਾਈਮ ਵੇਖੀਦਾ ਹੁੰਦਾ।
ਤੈਂ
ਕਮੇਟੀ ਆਈ ਹੋਊਗੀ, ਪਰਚੀ ਵਾਲੀ ਪਾ ਲਈ, ਨਿਕਲ ਜੂਗੀ ਆਪਣਾ, ਚੱਲ ਜਮਾਂ ਜੁਮਾਂ ਕਰਾ ਲਈ।
ਉਹ ਮੰਮੀ ਜਮਾ ਹੀ ਜਮਾ ਵਾ, ਹੋਰ ਖਰਚੇ ਹੋ ਜਾਣ, ਤੁਹਾਨੂੰ ਪੈਸੇ ਜਮਾ ਕਰਾਉਣ ਦੀ ਪੈ ਗਈ ਆ।
ਲੈ ਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਬਸ ਹਾਲ ਚਾਲ ਤਾਂ ਠੀਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ।
ਕਿੱਦਾਂ ਮਾਰਿਆ ਗੇੜਾ ਫਿਰ?
ਵੇਖ ਲਾ, ਏਦਾਂ ਹੀ ਆ ਗਈ ਆ। ਹੋਰ ਬਾਕੀ ਕਿੱਥੇ ਗਏ ਆ?
ਬਾਕੀ ਕਿੱਥੇ ਜਾਣਾ ਵਾ, ਉਹ ਦੂਜੀ ਤੇ ਮੈਡਮ ਨਿਕਲੀ ਆ, ਆ ਇਹਨਾਂ ਘਰ ਕੰਮ ਕਰਦੀ ਆ ਨਾ ਆਹ ਗੁਆਂਢੀਆਂ ਦੇ।
ਹੈਂ?
ਦੀਪ ਆ, ਪਤਾ ਨੀ ਤੁਹਾਨੂੰ?
ਲੈ, ਮੈਂ ਤਾਂ ਦੀਪ ਕੋਲ ਸੂਟ ਲੈਣ ਆਈ ਸੀ।
ਹੁਣ ਸਾਡੇ ਸਿਰ ਸਵਾਹ ਪਵਾਊਗੀ, ਸੂਟ ਸਾਟ ਭੁੱਲ ਜਾਓ ਹੁਣ।
ਕਿਉਂ, ਕੀ ਗੱਲ?
ਸੂਟ ਨਹੀਂ ਮਿਲਣੇ ਹੁਣ। ਜਦੋਂ ਹੁਣ ਇਹ ਲੋਕਾਂ ਦੇ ਘਰਾਂ ਦਾ ਕੰਮ ਫੜ ਲਿਆ ਵਾ ਤੇ ਕੰਮ ਤੇ ਇੱਕੋ ਹੀ ਹੋਣਾ, ਜਾਂ ਸੂਟ ਸੀ ਲੈ ਤੇ ਜਾਂ ਫਿਰ ਕੰਮ ਕਰ ਲੈ। ਹੈਂ, ਉਹ ਵੀ ਕਿਤੇ ਫਿਰ ਨਿਕਲੀ ਹੋਣੀ, ਬਸ ਏਦਾਂ ਨਿਕਲੇ ਰਹਿੰਦੀਆਂ।
ਤੇ ਸੱਸ ਕਿੱਥੇ ਗਈ?
ਵੇਖ ਲਾ, ਜਵਾਕੜੀ ਅੰਦਰ ਸੁੱਤੀ ਓ ਹੈਂ, ਤੇ ਮੈਨੂੰ ਡਿਊਟੀ ਚੌਂਕੀਦਾਰ ਬਣਾਇਆ ਵਾ, ਮੈਂ ਕਰਦੀ ਰੱਖ ਇਹਨਾਂ ਦੀਆਂ। ਤੇ ਮੇਰੀ ਸੁਣੋ ਗੱਲ, ਵੇਖ ਆ ਥੋੜੀਆਂ ਸਿਲਾਈ ਵਾਲੀਆਂ ਵਾ, ਉੱਥੇ ਦਿਆ ਕਰੋ ਸੂਟ ਸੀਣੇ।
ਹੂੰ।
ਹੁਣ ਸੂਟ ਭੁੱਲ ਜਾਓ, ਮੈਨੂੰ ਮੈਂ ਨਹੀਂ ਵੀ ਤੁਹਾਡਾ ਸੀਟ ਸੂਟ ਪੂਰਾ ਕੀਤਾ ਹੋਵੇ ਇੱਥੇ ਮੈਂ ਤੇ ਇੱਥੇ ਤੂੰ।
ਨਹੀਂ ਨਹੀਂ, ਮੈਂ ਕੱਲ ਆਈ ਸੀ ਤੇ ਕਹਿਣ ਲੱਗੀ ਵੀ ਕੋਈ ਗੱਲ ਨਹੀਂ ਆਂਟੀ, ਸਵੇਰੇ ਆ ਜੀ, ਤੇ ਤਰਪਾਈ ਕਰਨ ਵਾਲੀ ਰਹਿ ਗਈ ਆ, ਤੇ ਮੈਂ ਤਾਂ ਕਰਕੇ ਹੁਣ ਆਈ ਆ।
ਹੈਂ
ਮੈਂ ਕਿਹਾ ਚੱਲ ਮੈਂ ਦੀਪ ਕੋਲ ਸੂਟ ਫੜ ਲਿਆਵਾਂ, ਮੈਨੂੰ ਕੀ ਪਤਾ ਵੀ ਉਹ ਕਿਸੇ ਦਾ ਕੰਮ ਕਰਦੀ ਆ।
ਚੱਲ ਕੋਈ ਨਹੀਂ, ਲੱਗ ਜਾਣਾ ਪਤਾ। ਬਹਿ, ਮੈਂ ਪਾਣੀ ਪੂਣੀ ਲਿਆਵਾਂ।
ਨਹੀਂ, ਪਾਣੀ ਕੀ ਪੀਣਾ, ਮੈਂ ਤਾਂ ਸੂਟ ਵੱਲ ਆਈ।
ਕੋਈ ਨਹੀਂ। ਤੇ ਹੋਰ ਘਰ ਪਰਿਵਾਰ ਸੁਣਾ ਘਰ?
ਸਾਰੇ ਠੀਕ ਠਾਕ ਆ।
ਭੈਣੇ ਇਹਨਾਂ ਤੇ ਕਿਤੇ ਨਹੁੰ ਸੱਸ ਨੇ ਉਹ ਕਾਹਦਾ ਮਰ ਗਿਆ ਵਾ, ਬਿਪਤਾ ਪਾਤੀ। ਬੰਦਾ ਮੇਰਾ ਸਾਰਾ ਦਿਨ ਖੇਤਾਂ 'ਚ ਵਿਚਾਰਾ ਉੱਥੇ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਕਿੱਲਾ ਡੇਢ ਕਿੱਲਾ ਪੈਲੀ ਦਾ ਹੀ ਆ, ਤੇ ਤੈਨੂੰ ਪਤਾ ਦੋ ਜਵਾਕੜੀਆਂ ਕੀ ਬਣਦਾ
ਦੋਨੋਂ ਨੂੰਹ ਸੱਸ ਰਲੀਆਂ ਆ।
ਦਣੀਆਂ ਹੋਗਾ।
ਆਹੋ।
ਤੇ ਕੁੜੀਆਂ ਇੱਕ ਅ, ਸਰਕਾਰੀ ਸਕੂਲੇ ਪਾਈ ਸੀ ਵੇ, ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ, ਹਟਾ ਕੇ ਪ੍ਰਾਈਵੇਟ ਪਾ ਕੇ ਤੇ ਤਾਂ ਗਵਾਂਢੀਆਂ ਦੇ ਘਰ ਕੰਮ ਲੱਗੀ ਆ।
ਨਹੀਂ, ਵਾਧੂ ਪੜਾਈ ਆ।
ਗਵਾਂਢਣ ਵੀ ਸਾਡੀ ਨਿੱਕੇ ਨਿੱਕੇ ਟੋਟੇ ਕਰਨ ਵਾਲੀ ਓ। ਮੈਂ ਇਹਨੂੰ ਆਖਿਆ ਜਦੋਂ ਮੈਂ ਗਈ, ਮੈਂ ਕਿਹਾ ਜ਼ਿਮੀਂਦਾਰ ਨਹੀਂ ਚੰਗੇ ਲੱਗਦੇ ਕੰਮ ਕਰਦੇ, ਤੂੰ ਨਾ ਲਾ।
ਨਹੀਂ ਆਹੋ ਠੀਕ।
ਵੀ ਅਗਲੀ ਨੇ ਐਨ ਲਾਇਆ ਸਿਰ ਚੜ ਕੇ ਮੇਰੇ। ਹੈਂ ਸੱਸ ਸੱਸ ਤੇ ਮੇਰੀ ਵੱਢਣ ਵਾਲੀ।
ਉਹ ਫਿਰ ਤੇ ਸੱਸ ਦਾ ਕਸੂਰ, ਉਹਨੇ ਕਿਹਾ ਹੋਣਾ ਵੀ ਚੱਲ ਤੂੰ ਕੰਮ ਕਰ।
ਤੇ ਕੁੜੀਆਂ ਸਾਰਾ ਦਿਨ ਚਿੜੀਆ ਘਰ ਬਣਾ ਛੱਡਦੀਆਂ ਕਮਰੇ ਦਾ, ਹੈ ਵੀ ਤੇਰਾ ਕਮਰਾ ਤੂੰ ਇੱਥੇ ਲੈ ਕੇ ਇਹਨਾਂ ਨੂੰ ਵਿਆਹ ਕਰ।
ਹਾਏ ਹਾਏ,
ਹੈ
ਇੰਨਾ ਖਲਾਰਾ ਪਾ ਛੱਡਦੀਆਂ ਸਾਂਭਣ ਨੂੰ ਤੂੰ।
ਕਹਿ ਚੂੰ ਚੂੰ ਤੇ ਕਿਤੇ ਆ ਐਡੇ ਐਡੇ ਚਣਿਆਂ ਦੇ ਪੈਕਟ ਭੈਣੇ ਆਵੇ, ਤੇਰੇ ਕੋਲ ਕਾਹਦਾ ਓਲਾ ਕੀ ਕਾਹਦੇ ਚੀਜ਼ ਦੀ ਘਾਟ ਸਾਡੇ ਘਰ ਵੀ ਐਦਾਂ ਦੇ ਖਰਚੇ ਆ।
ਆਹ ਇੰਨਾ ਕੁਛ ਹੈ ਤੇ ਫੇਰ ਵੀ ਲੋਕਾਂ ਦਾ ਕੰਮ ਕਰਨ ਜਾਣ।
ਆ ਆ ਮੇਰੀ ਸੱਸ ਬਿਸਕੁਟਾਂ ਦੇ ਪੈਕਟ ਤੇ ਆ ਆਹ ਤੇ ਮੈਂ ਖੋਲ ਕੇ ਬੈਠੀ ਆ, ਖਾ ਦੋ ਚਣੇ ਕੁਛ ਨਹੀਂ ਹੁੰਦਾ ਕਿਤੇ ਤਾਕਤ ਆਜੂ।
ਨਹੀਂ, ਉਹ ਤੇ ਖਾ ਲਾਂਗੇ, ਤੇ ਮੇਰੀ ਗੱਲ ਸੁਣ, ਫੇਰ ਵੀ ਵੇਖ ਲੈ ਲੋਕਾਂ ਦਾ ਕੰਮ ਕਰਨ।
ਹਾਂ, ਕੰਮ ਕਰਨਾ ਮਾੜਾ ਨਹੀਂ ਆ ਕਰੇ, ਪਰ ਜਿਹੜੇ ਕੰਮਾਂ 'ਚ ਇਹ ਪੈ ਗਈ ਆ ਨਾ, ਉਹ ਕੰਮ ਚੰਗਾ ਨਹੀਂ ਆ। ਚੰਗੀ ਭਲੀ ਸਿਲਾਈ ਕਰਦੀ ਸੀ ਤੇ ਸਮਾਈ ਆਉਂਦੀ ਵੀ ਬੜੀ ਆ, ਐਵੇਂ ਕਹਿਣ ਦੀ ਗੱਲ ਨਹੀਂ ਆ, ਸੋਹਣਾ ਬੜਾ ਕੁੜੀਆਂ ਦਾ ਖਰਚਾ ਚੁੱਕ ਛੱਡਦੀ ਆ। ਪਰ ਨਾ ਕੱਲ੍ਹ ਨੂੰ ਕਿਸੇ ਨੇ ਮਾੜੀ ਜਿਹੀ ਟੀਚਰ ਵੀ ਕਰਤੀ ਨਾ ਤੇ ਸਾਡੇ ਤੇ ਸਿਰ 'ਚ ਪੈ ਗਈ ਨਾ ਸਵਾਹ। ਹੈਂ
ਸਵਾਹ ਕੀ ਪੈਣੀ ਹੈ, ਸਿਲਾਈ ਆਪਣੇ ਕਰੇ, ਕਮਾਈ ਵੇਖਾ ਵਾਧੂ ਹੈ ਸਿਲਾਈ 'ਚ।
ਹਾਂ ਹਾਂ ਹਾਂ
ਹੈਂ, ਇਹਨੂੰ ਚਾਹੀਦੀ ਆਪਣੀ ਸਿਲਾਈ ਦੇ ਵਿੱਚ ਨਾ ਕਿ ਧਿਆਨ ਰੱਖੇ।
ਕਿੱਥੇ ਹੁਣ ਸੁੱਟ ਗਿਆ ਵਾ। ਮੈਂ ਸੂਟ ਕਹਿਣ ਡਈ ਆ ਸੀਂਦੇ ਤੇ ਅਗਲੇ ਨੇ ਟਈਅਰ ਵਰਗਾ ਜਵਾਬ ਦੇ ਦਿੱਤਾ ਵਾ, ਮੇਰਾ ਤੇ ਸਰੀਰ ਜਿਹਾ ਨਹੀਂ ਠੀਕ। ਕੀ ਬੰਦਾ ਕਰੇ? ਹੈਂ ਅਸੀਂ ਤੇ ਭੈਣੇ ਜਿੰਨੇ ਜਦੋਂ ਦਾ ਇਹਦਾ ਭਾਜੀ ਹੋ ਗਿਆ, ਜਿੰਨੇ ਜੋਗੇ ਹੈਗੇ ਆ ਐਨ ਪੂਰੀ ਡਟ ਕੇ ਜ਼ਿੰਮੇਵਾਰੀ ਨਿਭਾਉਣ ਡਏ ਆ। ਸੂਟ ਨਾ ਸੂਟ, ਜੁੱਤੀ ਨਾ ਜੁੱਤੀ, ਲੀੜਾ ਨਾ, ਮਤਲਬ ਹਰ ਇੱਕ ਚੀਜ਼ ਦਿੰਦੇ ਆ।
ਅੱਜ ਕੱਲ੍ਹ ਸਵਾਈ ਦੇ ਪਤਾ ਕਿੰਨੀ ਸਵਾਈ ਲੈਣ ਡੀਆਂ, ਹੈਂ, ਪੰਜ ਪੰਜ ਸੌ, ਦੋ ਸੌ ਰੁਪਈਆ ਉੱਦਾਂ ਲੈਣ ਡੀਆਂ ਸਿੰਪਲ ਸੂਟ ਦਾ।
ਲੈਂਦੀ ਆ ਲਾਉਣ ਵਾਲੇ ਦਾ ਪੰਜ ਪੰਜ ਸੌ ਲੈਣ ਡਈ, ਸਾਨੂੰ ਦੱਸਦੀ ਆ। ਆਹੋ ਤੇ ਸੁਣ ਲਾ, ਹੂੰ, ਸੁਣ ਲਾ, ਲੈਣ ਤਾਂ ਡਈ ਪੇਕੇ ਗਈ ਸੀ ਤੇ ਪੇਕਿਆਂ ਨੇ ਕੁੜੀ ਪਾਉਂਦੀ ਫਿਰਦੀ ਸੀ ਉੱਥੇ, ਤੇ ਭਰਜਾਈ ਨੇ ਕਿਤੇ ਟਈ ਵਰਗਾ ਦੇ ਦਿੱਤਾ ਈ ਜਵਾਬ।
ਹੂੰ। ਅੱਛਾ,
ਤੇ ਬਣਦੀਆਂ ਇੱਥੋਂ ਲੈ ਗਈ ਉਹ, ਇੱਥੋਂ ਹੀ ਪੈਸੇ ਲੈ ਗਈ ਤੇ ਸੂਟ ਬਣਾ ਲਿਆਈ ਆਉਂਦੀ।
ਭਰਜਾਈਆਂ ਨੀ ਅੱਜ ਕੱਲ੍ਹ ਰੱਖਦੀਆਂ। ਹੂੰ।
ਸ਼ਦੈਣ ਬਣਾ ਮੇਰੇ ਮੂੰਹ ਤੇ ਦੱਸ ਸ਼ਦੈਣ ਲਿਖਿਆ ਮੈਨੂੰ, ਸ਼ਦੈਣ ਬਣਾਉਂਦੀ। ਮੇਰੀ ਮਾਂ ਨੇ ਦਿੱਤੇ ਆ, ਭਰਜਾਈ ਤੇਰੀ ਨੂੰ ਤਾਂ ਮਾਂ ਤੇਰੀ ਪੁੱਛੇ ਨਾ, ਹੈਂ ਸੂਟ ਦੇਣ ਵਾਲੀ ਪਤਾ ਅੱਜ ਕੱਲ੍ਹ ਭਰਜਾਈਆਂ ਕਿੱਥੇ ਬਣਦੀਆਂ।
ਆਹੋ, ਅੱਜ ਕੱਲ ਭਰਜਾਈਆਂ ਉਹ ਤੇ ਦੋ ਮਿੰਟ ਆ ਜਾਣ ਤੇ ਕਹਿ ਦਿੰਦੀਆਂ ਇਹਨੇ ਕਿਹੜੇ ਮੌਕੇ ਜਾਣਾ ਘਰ ਨੂੰ।
ਹਾਂ ਆਹੋ
ਭਾਈ ਮੂੰਹ ਤੇ ਨਾ ਕਹਿਣਗੇ ਤੇ ਦਿਲ ਦੇ ਵਿੱਚ ਤੇ ਕਹਿਣਗੇ ਹਨਾ।
ਦਿਲ ਚ ਕਹਿਣਗੀਆਂ। ਮੈਂ ਤੇ ਆਪਣੇ ਬੰਦੇ ਨੂੰ ਕਹਿ ਤਾ, ਮੈਂ ਕਿਹਾ ਭਾਵੇਂ ਇੱਕ ਕੁੱਲਾ ਪਾ ਦੇ ਮੈਨੂੰ, ਅੱਡ ਕਰ ਦੇ, ਮੇਰੇ ਕੋਲ ਸਾਰੀ ਜਿਹੜੀ ਚੈਂ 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 ਇਹ ਨਹੀਂ ਸੁਣੀ ਜਾਂਦੀ। ਹਾਂ
ਚੁੱਪ ਕਰਕੇ ਅੱਡ ਹੋ ਜਾ, ਨੂੰਹ ਸੱਸ ਨੂੰ ਲੱਗੀਆਂ ਰਹਿਣ ਦੇ ਤੂੰ।
ਆਹੋ
ਹੈਂ, ਨਾਲੇ ਉਹ ਸੁਆਈ ਵੀ ਕਰਦੀ, ਨਾਲੇ ਉਹ ਲੋਕਾਂ ਦਾ ਕੰਮ ਵੀ ਕਰਨ ਨੂੰ ਜਾਂਦੀ।
ਤੂੰ ਏਦਾਂ ਕਰੀ, ਹੁਣ ਤੇ ਪਤਾ ਨਹੀਂ ਗੁਆਂਢੀਆਂ ਦੇ ਘਰ ਆਵੇ ਕਿ ਨਾ ਆਵੇ, ਤੇ ਜਦੋਂ ਅਬਲ ਤੇ ਆ ਹੀ ਜਾਉਣੀ ਵਾਲੀ ਹੋਣੀ ਆ ਤੇ ਚੰਗੀ ਖਿੱਚੀ ਆਖੀ ਭੈਣੇ ਆਵੇ ਤੇਰੇ ਗੜੀ ਜੋੜੇ ਹੱਥ, ਅਸੀਂ ਨੀ ਤੈਨੂੰ ਲੀੜਾ ਦਿੰਦੇ, ਜਾਂ ਤੇ ਤੂੰ ਲੋਕਾਂ ਦਾ ਕੰਮ ਕਰ ਲੈ ਤੇ ਜਾਂ ਸਿਲਾਈ ਕਰ ਲੈ।
ਨਹੀਂ ਹੁਣ ਮੈਂ ਆਂਦੀ ਆ ਨਾ, ਨਹੀਂ ਮੈਂ ਆਨੀ, ਮੈਂ ਜਾਣਾ ਸੀ ਰਿਸ਼ਤਿਆਂ ਦੇ ਉਹ ਆਪਣੇ ਵਾਂਢੇ ਜਾਣਾ ਸੀ ਇਹਨਾਂ ਤੇ, ਇਹਦੇ ਕਰਕੇ ਮੈਂ ਰੁਕੀ ਅੱਜ।
ਆਖੀ ਮੈਂ ਤੇ ਰਿਸ਼ਤੇਦਾਰੀ 'ਚ ਜਾਣਾ ਸੀ। ਆਹੋ ਮੈਂ ਆਹ ਬਸ ਆਉਣੀ ਵਾਲੀ ਆ ਕਿ ਆ ਜਾਣਾ ਵਾ। ਚਾਹ ਬਣਾਵਾਂ ਘੁੱਟ?
ਨਹੀਂ ਚਾਹ ਨਹੀਂ ਪੀਣੀ, ਚੱਲ ਉਹਨੂੰ ਮੈਂ ਉਡੀਕ ਕੇ ਜਾਂਦੀ ਆ।
ਹਾਂ ਆਹੋ ਫਿਰ ਬਣ ਜਾਣੀ ਘੁੱਟ ਘੁੱਟ ਚਾਹ, ਉਦੋਂ ਨੂੰ ਬਣਾ ਲੈਣੀ।
ਨਹੀਂ ਨਹੀਂ ਚਾਹ ਨਹੀਂ ਪੀਣੀ ਅੜੀਏ, ਗਰਮੀ ਬਹੁਤ ਹੈ।
ਹਾਂ ਹੂੰ ਕਾ ਲੱਗਾ ਹੀ ਬਹਾਨੇ ਨਾਲ ਨਿਕਲ ਗਈਆਂ ਵਾ, ਕੀ ਕਰਨਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਜੀ।
ਹਾਏ ਦੀਪ, ਤੂੰ ਮੇਰਾ ਸੂਟ ਚੰਗਾ ਰੱਖਿਆ ਈ ਉਹ, ਮੈਂ ਤੇ ਭੋਗ ਤੇ ਜਾਣਾ ਸਵੇਰ ਨੂੰ।
ਬਣ ਗਿਆ ਸੂਟ ਤੇ ਬਣਿਆ, ਬਸ ਆਹ ਵੇਖੋ ਸਾਰਾ ਬਣਿਆ ਹੋਇਆ, ਬਸ ਆਹ ਥੱਲੇ ਘੇਰਿਆਂ ਦੀ ਦੋ ਤਰਪਾਈ ਰਹਿ ਗਏ।
ਨਹੀਂ ਤੂੰ ਦੱਸਾਂ ਕੀ ਕਰ, ਸੂਟ ਮੇਰਾ ਮੈਨੂੰ ਦੇ ਦੇ, ਮੈਂ ਹੋਰ ਕਿਸੇ ਕੋਲ ਸਵਾ ਲੈਂਦੀ ਆ।
ਨਹੀਂ ਤਰ
ਆਂਟੀ ਸਾਰਾ ਆਹ ਵੇਖੋ ਬਣਿਆ ਪਿਆ ਵਾ, ਕੁਛ ਵੀ ਨਹੀਂ ਹੋਣਾ, ਬਸ ਆਹ ਥੱਲੇ ਘੇਰਿਆਂ ਦੀ ਦੋਵਾਂ ਦੀ ਤਰਪਾਈ ਰਹਿ ਗਈ। ਮੈਂ ਤੇ ਦਵਾਈ ਆਹ ਵੇਖੋ ਦਵਾਈ ਹੱਥ 'ਚ ਫੜੀ, ਮੈਂ ਦਵਾਈ ਲੈਣ ਚਲ ਗਈ।
ਅੜੀਏ ਕੱਲ ਪਰਸੋਂ ਵੀ ਆਈ ਮੈਂ, ਕੱਲ ਵੀ। ਇਹ ਚੰਗਾ ਕੰਮ ਹੈ ਤੇਰਾ, ਤੂੰ ਤਾਂ ਸੂਟ ਮੇਰਾ ਨਾ ਸੀਤਾ ਹੀ ਨਹੀਂ ਆ, ਮੈਂ ਭੋਗ ਤੇ ਜਾਣਾ ਆ,
ਮੇ ਮੇਰੀ ਸੁਣ ਆਂਟੀ, ਓਹੋ ਮੇਰੀ ਸੁਣ ਗੱਲ, ਜੱਸੇ ਦੀ ਘਰ ਦੀ ਸੀਂਦੀ ਆ ਉਹ ਪਰੇ ਕੁਰੇ ਤੇ ਉਹਨੂੰ ਦਿਆ ਕਰ, ਬਹੁਤ ਵਧੀਆ ਸੀਂਦੀ ਓ।
ਤਾਂ ਹੀ ਮੈਂ ਕਿਹਾ ਮੇਰਾ ਸੂਟ ਤੂੰ ਦੇ ਦੇ।
ਅੱਛਾ
ਦੀਦੀ ਆਹ ਕਿੱਦਾਂ ਦੀ ਗੱਲ ਹੋਈ ਭਲਾ?
ਨਹੀਂ ਮੈਂ ਟਾਈਮ ਨਾਲ ਸੀਂਦੀ ਆ, ਫਿਰ ਅਗਲੀ ਨੇ ਜਾਣਾ ਮੇਰੇ ਦੁਆਲੇ, ਜਦੋਂ ਤੁਸੀਂ ਨਿਕਲੀਆਂ ਉਸੇ ਵੇਲੇ ਤੇ ਇਹ ਆ ਗਏ ਵਿਚਾਰੇ।
ਤੂੰ ਮੈਨੂੰ ਦੇ ਦੇ, ਅਗਲੀ ਵਾਰ ਨੂੰ ਨਾ ਮੈਂ ਹੁਣ ਉੱਥੋਂ ਸੂਟ ਸਵਾ ਲੈਣਾ ਹੈ, ਉਹ ਛੇਤੀ ਸੂਟ ਦੇ ਦਿੰਦੇ ਆ।
ਉਹ ਤੁਹਾਡੀ ਮਰਜ਼ੀ ਆਂਟੀ, ਉਹ ਨਹੀਂ ਕੋਈ ਗੱਲ, ਪਰ ਜਿੱਦਾਂ ਤੁਸੀਂ ਮੈਨੂੰ ਸੂਟ ਦੇ ਕੇ ਗਿਆ ਸੀ ਆ, ਤੁਸੀਂ ਕਿਹਾ ਸੀ ਜਦੋਂ ਮਰਜ਼ੀ ਸੀਂਦੀ, ਤੁਸੀਂ ਮੈਨੂੰ ਕੱਲ ਰਾਤ ਫੋਨ ਕਰਤਾ ਵੀ ਮੈਂ ਭੋਗ ਤੇ ਜਾਣਾ, ਮੈਂ ਫਿਰ ਵੀ ਰਾਤ ਬਰਾਤੇ ਬਹਿ ਕੇ ਤੁਹਾਡਾ ਸੂਟ ਪੂਰਾ ਕਰਤਾ ਸਾਰਾ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਬਣਿਆ ਵਾ, ਰਹਿ ਤੇ ਇੱਕ ਤਰਪਾਈਆਂ ਗਈਆਂ ਸੀ ਤੇ ਉਹ ਵੀ ਮੰਮੀ ਨੇ ਝੱਟ ਖਿੱਚ ਦੇਣੀਆਂ ਸੀ, ਦਵਾਈ ਲੈਣ ਚਲੇ ਗਏ। ਤੇ ਤੁਸੀਂ ਐਵੇਂ ਦੀਦੀ ਦੀਆਂ ਗੱਲਾਂ 'ਚ ਆ ਗਏ ਜੇ, ਮੈਂ ਸੂਟ ਸੀਨੇ ਥੋੜੀ ਬੰਦ ਕੀਤੇ ਆ।
ਨਾਲੇ ਲੈ ਨਹੀਂ ਖਾਹ ਕੁੜੇ
ਆਹੇ ਦੀਦੀ ਨੇ ਥੋੜਾ ਮੈਨੂੰ ਕੋਈ ਗੱਲ ਕੀਤੀ ਆ, ਦੀਦੀ ਨਾਲ ਤਾਂ ਕੋਈ ਗੱਲ ਨਹੀਂ ਹੋਈ।
ਆ ਵੇਖ ਲੈ।
ਗੱਲ ਸੁਣੋ ਭੈਣ ਜੀ, ਜਿੱਦਣ ਤੁਸੀਂ ਸੂਟ ਦਿੱਤਾ ਏਦਾਂ ਦੀ ਕੋਈ ਗੱਲ ਨਹੀਂ ਹੋਈ, ਇੰਨੀ ਹਲੇਮੀ ਸੀ ਤੁਹਾਡੇ 'ਚ ਤੇ ਹੁਣ ਕਿੱਥੋਂ ਇੰਨਾ ਬਦਲਾਅ ਆ ਗਿਆ ਹੈ?
ਨਹੀਂ ਮੇਰੀ ਗੱਲ ਸੁਣ,
ਬਦਲਾਅ ਨਹੀਂ ਆ ਗਿਆ, ਹੁਣ ਮੈਨੂੰ ਲੋੜ ਆ, ਮੈਂ ਛੇਤੀ ਜਾਣਾ ਆ।
ਆਹ ਵੇਖੋ ਸਾਰੀ ਤਰਪਾਈ ਹੋਈ ਆ, ਆ ਲੈਸ ਲਾਈ ਆ ਨਾ ਐਨੇ,
ਹੈਂ, ਹੁਣ ਕੰਮ ਰਹਿ ਗਿਆ ਤਰਪਾਈ ਦੇ, ਬੰਦੇ ਦਾ ਕੰਮ ਆ ਤਰਪਾਈ ਛੇਤੀ ਕਰ ਲਾ।
ਇੱਧਰ ਵੇਖੋ ਆਹ ਰਹਿ
ਮੇਰੀ ਤੇ ਸੁਣ।
ਹੁਣ
ਗਈ ਆ ਬਸ।
ਨਹੀਂ
ਆਹ
ਸਾਨੂੰ ਕੀ ਪਤਾ ਵੀ ਤੂੰ ਤਰ ਮਸ਼ੀਨ ਤੇ ਬੈਠੀ ਹੈ ਕਿ ਕੀ ਕਰਨ ਡਈ ਹੈ।
ਮੈਂ ਕੀ ਆਖਿਆ ਸੀ ਤੁਹਾਨੂੰ? ਮੈਂ ਆਖਿਆ ਵੀ ਤੁਸੀਂ ਭਾਈ ਆਏ ਜੇ ਸੱਤ ਵਜੇ ਪਾਣੀ ਪੀਓ ਤੇ ਜਾਓ। ਮੈਂ ਕਿਹਾ ਮੇਰੀ ਕਿਤੇ ਸੱਸ ਆ ਗਈ ਤੇ ਜਾਂ ਮੇਰੀ ਜ- ਦਰਾਣੀ ਜਠਾਣੀ ਆ ਗਈ, ਉਹਨਾਂ ਆਣ ਕੇ ਉਹ ਕਰ, ਉਹਨੇ ਕਹਿਤਾ ਨੀ ਤੁਹਾਨੂੰ ਦੀਦੀ ਨੇ ਕਹਿਤਾ ਤੇ ਤੁਸੀਂ ਉਹਦੇ ਮਗਰ ਲੱਗ ਜੇ।
ਆਹ ਹੈ ਦੀਦੀ,
ਤੈਨੂੰ ਪਤਾ ਦੀਦੀ ਤਾਂ ਇਸੇ ਕੰਮ ਜੋਗੀ ਦੀਦੀ ਚੁਗਲੀਆਂ ਕਰਨ ਵਾਲੀ।
ਦੀਦੀ ਨੇ ਕੋਈ ਗੱਲ ਨਹੀਂ ਕੀਤੀ।
ਸੁਭਾਅ ਦਾ ਪਤਾ ਸਾਨੂੰ ਪਤਾ ਵਾ ਨਾ, ਮੈਨੂੰ ਪਤਾ ਵਾ ਤੂੰ ਕਿੱਦਾਂ ਦੀ ਆ।
ਉਹ ਮਾਤਾ ਤੈਨੂੰ ਤੇ ਜ਼ਿਆਦਾ ਹੀ ਪਤਾ ਹੈ।
ਹਾਏ ਹਾਏ ਭੈਣ ਜੀ, ਉਹਨੇ ਕੋਈ ਗੱਲ ਨਹੀਂ ਕੀਤੀ, ਉਹ ਸਗੋਂ ਮੈਨੂੰ ਕਹਿਣ ਲੱਗੀ ਦਸ ਮਿੰਟ ਬਹਿ ਜਾਓ ਤੇ ਆ ਕੇ ਤੇ
ਉਹ ਉਹਦੀਆਂ ਗੱਲ ਤੇ ਬੜੀਆਂ ਮਿਰਚਾਂ ਲੱਗਦੀਆਂ ਤੈਨੂੰ, ਤੁਹਾਨੂੰ ਬੜੀ ਬਾਣੀ ਲੱਗਦੀ ਆ, ਉਹ ਚੰਗੀ ਲੱਗਦੀ ਆ। ਹੁਣ ਮੈਂ ਨਾ ਉਹਨੂੰ ਕੁਛ ਕਿਹਾ ਵਿਚਾਰੀ ਨੂੰ, ਨਾ ਹੋਰ ਸੂਟ ਮੰਗਿਆ। ਮੈਂ ਕਿਹਾ ਬਹਿ ਜਾ, ਗਈਆਂ ਆਉਂਦੀਆਂ ਦੇ ਦਿੰਦੀਆਂ। ਹੁਣ ਇੱਕ ਦਿਨ ਇਹ ਕੰਮ ਫੜ ਲਿਆ, ਅਗਲੀ ਨੂੰ ਜਦੋਂ ਲਾਰਾ ਲਾਇਆ ਤੇ ਸੂਟ ਟਾਈਮ ਨਾਲ ਦਿੰਦੀ, ਉਹਨੇ ਹੁਣ ਜਾਣਾ ਤੇ ਸੂਟ ਅਜੇ ਤੇ ਤਰਪਾਈ ਨਹੀਂ ਹੋਇਆ।
ਇਹੋ ਤੇ ਤੈਨੂੰ ਮੈਂ ਕਹਿਣ ਡਈ ਵੀ ਢਿੱਡ ਦੀਆਂ ਤੇਰੀਆਂ ਮੂੰਹ ਥਾਣੀ ਆਉਂਦੀਆਂ। ਮੈਂ ਹੁਣ ਤੈਨੂੰ ਮੈਂ ਕੋਈ ਗਲਤ ਤੇ ਕਿਹਾ ਨਹੀਂ, ਕਿਉਂ ਭੈਣ ਜੀ ਕਰਨ ਡਈ ਆ ਨਾ?
ਭੈਣ ਭੈਣ ਜੀ ਤੂੰ ਨਹੀਂ ਗਲਤ ਕਿਹਾ, ਇਹਨੇ ਵੀ ਨਹੀਂ ਮੈਨੂੰ ਗਲਤ ਕਿਹਾ।
ਹਾਂ ਲੈ ਸੁਣ ਲੈ,
ਚੱਲ ਕੋਈ ਨਹੀਂ ਆਂਟੀ, ਤੁਹਾਡਾ ਸੂਟ ਬਸ ਤਿਆਰ ਆ, ਆ ਦੋ ਤੋਪੇ ਤਰਪਾਈ ਤੁਹਾਡੇ ਬੈਠਿਆਂ ਬੈਠਿਆਂ ਹੋ ਜਾਣੇ, ਤੁਸੀਂ ਸੂਟ ਲੈ ਕੇ ਜਾਓ, ਤੁਹਾਡੀ ਮਰਜ਼ੀ। ਬੇਸ਼ੱਕ ਤੁਸੀਂ ਮੈਨੂੰ ਸਵਾਈ ਨਾ ਦਿਓ, ਜਿੱਥੋਂ ਮਰਜ਼ੀ ਤੁਸੀਂ ਆਪਣੇ ਸੂਟ ਸਵਾ ਲਿਓ, ਪਰ ਆਹ ਗੱਲ ਨਹੀਂ ਸੀ ਕਿ ਜੇ ਮੈਂ ਉਧਰ ਕੰਮ ਕਰਨ ਲੱਗ ਪਈ ਤੇ ਮੈਂ ਸਵਾਈ ਛੱਡਤੀ। ਮੰਮੀ ਨੂੰ ਪੁੱਛੋ, ਦੀਦੀ ਦੇ ਸਾਹਮਣੇ ਮੈਂ ਰਾਤ ਬਰਾਤੇ ਬਹਿ ਕੇ ਸੂਟ ਸੀਨੀ, ਮੈਂ ਆਪਣਾ ਕੰਮ ਨਹੀਂ ਛੱਡਿਆ। ਬਾਕੀ ਚਲੋ ਕੋਈ ਨਹੀਂ, ਤੁਹਾਡੀ ਮਰਜ਼ੀ ਆ, ਨਹੀਂ ਸਵਾਉਣੇ ਤੇ ਕੋਈ ਗੱਲ ਨਹੀਂ।
ਆਏ ਹਾਏ, ਕਿਉਂ ਨਹੀਂ ਮੈਂ ਸਵਾਈ ਦੇਣੀ? ਸਵਾਈ ਦੇ ਕੇ ਫੇਰ ਹੀ ਸੂਟ ਖੜੂੰਗੀ।
ਆਹ ਆਸਾਨ ਕਰਾਉਣਾ ਫਲਾਣੀ ਦਾ ਸੀਨ ਮੈਂ ਹਜ਼ਾਰ ਸੀਤਾ ਫਲਾਣੀ ਦਾ ਸੂਟ।
ਹੈਂ? ਹਾਂ, ਨਹੀਂ ਨਹੀਂ, ਇਹ ਨਹੀਂ ਨਾ ਮੈਂ ਗੱਲ ਕਰਨੀ, ਮੈਂ ਸੂਟ ਸਵਾਈ ਦੇ ਕੇ ਫੇਰ ਹੀ ਸੂਟ ਖੜਾਂਗੀ ਵੀ ਭੈਣ ਜੀ ਫੇਰ ਵੀ ਇਹਨੂੰ ਚਾਹੀਦਾ ਵੀ ਟਾਈਮ ਨਾਲ ਕੱਪੜਾ ਦੇ ਦੇਣਾ ਚਾਹੀਦਾ ਕਿਸੇ ਦਾ।
ਹਾਂ ਮੈਂ ਤੇ ਭੈਣੇ ਤਾਂ ਆ ਮੈਂ ਤਾਂ ਹੀ ਨਹੀਂ ਗੱਲ ਚ ਆਉਂਦੀ ਕਿਸੇ ਚ,
ਦੱਸਾਂ ਤੇ ਡਈ ਸਰੀਰ ਨਹੀਂ ਠੀਕ ਤੇ ਇੰਨੀ ਕੀ ਰਹਿ ਗਈ ਤਰਪਾਈ, ਉਹ ਵੀ ਉਹਦੇ ਲੈਸ ਲਾਗੂ, ਹੋਰ ਬਾਕੀ ਸਾਰਾ ਬਣਿਆ। ਤੁਸੀਂ ਬਹਿ ਜਾਓ, ਹੁਣੇ ਤੁਹਾਨੂੰ ਸੂਟ ਮਿਲ ਜਾਂਦਾ।
ਮੈਂ ਤਾਂ ਹੀ ਨਹੀਂ ਭੈਣੇ ਕੋਈ ਗੱਲ ਕਰਦੀ।
ਚੱਲ
ਭੈਣ ਜੀ ਇਹਨੇ ਕੋਈ ਗੱਲ
ਸਾਰਾ ਸਾਰਾ ਕੁਝ ਮੇਰੇ ਸਿਰ ਤੇ, ਮੇਰੇ ਕੋਲ ਨੀ ਚਾਹ ਬਣਦੀ, ਬਣਾ ਲਾ।
ਜਾ ਨੀ ਚਾਹ ਬਣਾ ਕਿੜਕੜ।
ਹਾਂ
ਭੈਣ ਜੀ ਮੈਂ ਚਾਹ ਨਹੀਂ ਪੀਣੀ, ਮੈਂ ਗਾਂਹ ਨੂੰ ਚੱਲੀ ਆ ਤੇ ਗਾਂਹ ਹੋਵਾਂ ਤੇ ਮੈਂ ਆਉਣ ਦੇ ਮੌਕੇ ਸੂਟ ਲੈ ਜਾਂਦੀ। ਅੱਛਾ।
ਚਲੋ ਠੀਕ ਆ, ਮਰਜ਼ੀ ਤੁਹਾਡੀ। ਚਾਹ ਝੱਟ ਬਣ ਜਾਣੀ ਸੀ।
ਨਹੀਂ ਨਹੀਂ ਭੈਣ ਜੀ।
ਗੱਲ ਸੁਣਨੀ, ਕੋਠੇ ਤੇ ਚੜ ਜਾ, ਸਪੀਕਰ ਦਿੰਨੀ ਤੈਨੂੰ, ਉਹ ਲਾ ਲਾ ਮੂੰਹ ਨੂੰ ਤੇ ਸਾਰੇ ਰੌਲਾ ਪਾ ਵੀ ਇਹ ਕੰਮ ਕਰਦੀ ਕੰਮ ਕਰਦੀ। ਓਦਾਂ ਨੀ ਕਿਸੇ ਨੂੰ ਪਤਾ ਲੱਗਣਾ। ਜਿਹਦੇ ਨਾਲ ਤੂੰ ਗੱਲਾਂ ਕਰਨ ਡਈ ਆ ਨਾ, ਉਹਨੇ ਵੇਖੀ ਜਾਂਦੀ ਜਾਂਦੀ ਕਿੰਨੀ ਉਹ ਲੰਮੀ ਗਲੀ 'ਚ ਵੇਖੀ ਦੱਸਦੀ ਕਿੱਦਾਂ
ਸ਼ਦੈਣ ਨਹੀਂ ਆ, ਭੁਲੇਖਾ ਨਹੀਂ ਲੋਕਾਂ ਨੂੰ ਵੀ ਕੀ ਕਰਨ ਡਈ ਤੇ ਕੀ ਨਹੀਂ, ਸਭ ਨੂੰ ਪਤਾ ਵਾ। ਉਹ ਤੇ ਅੱਗੇ ਮੈਨੂੰ ਕਹਿਣ ਡਈ, ਆਂਦੀ ਮੈਨੂੰ ਉੜਦੀ ਉੜਦੀ ਖਬਰ ਦਾ ਪਤਾ ਲੱਗਾ ਵੀ ਦੀਪ ਕੰਮ ਕਰਦੀ ਦੋਵਾਂ ਤਿੰਨਾਂ ਘਰਾਂ ਦਾ।
ਕੀ ਕਰਨ ਡਈ ਆ।
ਮੈਂ ਕਿਹਾ ਕਰਦੀ ਆ, ਵੈਸੇ ਉਹ ਕੰਮ ਕਰਨਾ ਸਿਰ 'ਚ ਸਵਾਹ ਪਾਉਣ ਵਾਲੀ ਰਹਿ ਗਈ, ਉਹ ਮੈਂ ਕਿਹਾ ਪਾਉਣ ਡਈ ਉਹ ਛਾਣ ਛਾਣ ਕੇ
ਆਈਓ ਤੇ ਕਿਹਾ ਵੀ ਸਪੀਕਰ ਤੈਨੂੰ ਮੈਂ ਦਿੰਨੀ, ਕੋਠੇ ਚੜ ਜਾ, ਚੱਲ ਆ।
ਤੈਨੂੰ ਮੱਥੇ ਦੁਖਦੀ ਰਹਿੰਦੀ।
ਮੰਮੀ ਤੁਸੀਂ ਕਾਹਤੋਂ ਐਵੇਂ ਸਿਰ ਖਪਾਉਣ ਡਏ ਜੇ, ਰਹਿਣ ਦੋ, ਬਥੇਰਾ ਕੁਝ ਕੀਤਾ ਇਹਨਾਂ ਮੇਰੇ ਨਾਲ ਤੇ ਅਜੇ ਗਾਂਹ ਵੀ ਨਾ ਬੜਾ ਕੁਝ ਕਰਨਾ ਵਾ। ਮੈਂ ਆਪਣੀ ਮਿਹਨਤ ਕਰਨ ਡਈ ਆ, ਮੈਨੂੰ ਕੋਈ ਡਰ ਨਹੀਂ ਮਿਹਨਤ ਕਰਨ ਦਾ, ਤੇ ਤੁਸੀਂ ਐਵੇਂ ਨਾ ਇਹਦੇ ਨਾਲ ਸਿਰ ਖਪਾਓ। ਤੁਸੀਂ ਇੱਧਰ ਆਓ, ਇੱਧਰ ਆਣ ਕੇ ਬਹੋ ਤੁਸੀਂ।
ਵੇ ਹਾਂ ਕਿੱਡੀ ਜ਼ਬਾਨ ਲੱਗ ਗਈ ਹੁਣ ਤੈਨੂੰ ਹੈ, ਪਹਿਲਾਂ ਤੇਰੇ ਮੂੰਹ 'ਚੋਂ ਜ਼ਬਾਨ ਨਿਕਲਦੀ ਨਹੀਂ, ਬਾਹਰ ਨਿਕਲ ਆਏ, ਹੁਣ ਤੇਰੇ ਬਾਹਰ ਚੋਂ ਨਿਕਲ ਗਈ ਤੂੰ। ਵੇਖੀ ਜਿੱਦਣ ਕੋਈ ਚੰਦ ਚਾੜਿਆ ਨਾ ਕਿਤੇ ਸੰਤ
ਦੀਦੀ ਮੈਂ
ਨਹੀਂ
ਮਾਤਾ ਵਿੱਚ ਲੱਲੀ, ਤੈਨੂੰ ਮੈਂ ਦੱਸਤਾ ਹੀ ਤੈਨੂੰ।
ਮੈਂ
ਕਿੱਦਾਂ ਬੋਲਣ ਡਈ ਆ?
ਉਹ ਕਿੱਦਾਂ ਬੋਲਣ ਡਈ ਆ?
ਬੋਲਣਾ ਹੀ ਨਹੀਂ ਹਾਂ ਚਾਹੁੰਦੀ, ਮੈਂ ਚਾਹੁੰਦੀ ਨਹੀਂ ਹਾਂ ਬੋਲਣਾ, ਮੈਂ ਤਾਂ ਚਾਹੁੰਦੀ ਨਹੀਂ ਹਾਂ ਵੀ ਮੈਂ ਬੋਲਾਂ, ਪਰ ਤੁਸੀਂ ਮੂੰਹ ਖਲਾਇਆ।
ਤੁਸੀਂ ਤੇ ਚਾਹੁੰਦੇ ਹੀ ਨਹੀਂ, ਤੁਸੀਂ ਤੇ ਦੋਵੇਂ ਨਹੀਂ ਚਾਹੁੰਦੀਆਂ। ਆ ਜਿਹੜੀ ਆ ਸਿਆਪੇ ਦੇ ਇਹਦੇ ਸਾਰੇ ਹੈ, ਨਹੀਂ ਕਿੱਦਾਂ
ਹਾਏ
ਚੱਲ ਮੰਮੀ,
ਬੋਲਣ ਡਈ ਉਹ ਮੈਨੂੰ।
ਖਲੋ ਜਾ ਇੱਕ ਮਿੰਟ ਖਲੋ।
ਮੰਮੀ ਤੁਸੀਂ ਆ ਜਾਓ।
ਜੋਬਨ ਕਿੱਥੇ ਆ?
ਨਹੀਂ ਤੁਸੀਂ ਰਹਿਣ ਦਿਓ।
ਜੋਬਨ ਕਿੱਥੇ ਆ? ਤੇ ਮੈਂ ਜ਼ਬਾਨ ਖਚਾਵਾਂ ਵੀ ਬੋਲਣ ਕਿੱਦਾਂ ਡਈ ਆ।
ਅੱਛਾ ਜੋਬ ਨਹੀਂ ਤੁਹਾਡੇ ਮਗਰ ਲੱਗਦਾ, ਨਾਲੇ ਤੂੰ ਇਹਨੇ ਕਿੱਦਾਂ ਕਹਿਤਾ ਵੀ ਅਜੇ ਬੜਾ ਕੁਛ ਮੇਰੇ ਨਾਲ ਕਰਦੀ ਆ ਤੇ ਅਜੇ ਬੜਾ ਕੁਛ ਕਰਨਾ, ਕੀ ਕਰਤਾ? ਆਸਾਨ ਕਰਤਾ ਅਸੀਂ ਆ ਇਹਨਾਂ ਦਾ ਥੋੜਾ ਕਰਤਾ, ਸਿਆਪਾ ਇਹਦੀਆਂ ਕੁੜੀਆਂ ਦਾ ਕੀਤਾ ਮੈਂ ਹੈ।
ਤੇਰੀਆਂ ਕਿੱਥੇ ਉਹਨੇ ਅੱਖਾਂ ਨੀਵੀਆਂ ਕਰਾਈਆਂ?
ਕਰਾਊਗੀ।
ਹੈਂ?
ਤੂੰ ਇੱਥੇ ਲੱਗ ਜਿੱਦਾਂ ਜਾਂਦੀ ਆ ਨਾ ਤਿਆਰ ਸ਼ਿਆਰ ਹੋ ਕੇ, ਇੱਕ ਦਿਨ ਤੈਨੂੰ ਅ- ਹੱਥ ਛੜਕ ਤੇ ਅੱਖਾਂ ਚੱਟਣੀਆਂ ਪੈਣੀਆਂ ਈ।
ਜਦੋਂ ਜਾਂਦੀ ਹੁੰਦੀ ਨਾ, ਇਹਦੇ ਲੀੜਿਆਂ ਨੂੰ ਕਾਲਖ ਮਲ ਦਿਆ ਕਰ, ਮਿੱਟੀ ਸੁੱਟ ਦਿਆ ਕਰ ਉੱਤੇ।
ਤੇ ਮਲ ਲਾ, ਮਲ ਲਾ ਤੂੰ।
ਜਿਹੜੀਆਂ ਤੁਹਾਡੇ ਢਿੱਡ 'ਚ ਆਇਆ ਉਹ ਦਿਨ ਨਹੀਂ ਆਉਣੇ। ਇੰਨਾ ਕੁ ਮੈਨੂੰ ਪਤਾ ਆਪਣੀ ਇੱਜ਼ਤ ਕਿਵੇਂ ਰੱਖਣੀ ਆ ਤੇ ਕਿਵੇਂ ਟੱਕਣੀ ਆ।
ਉਹ ਦਿਨ ਦੂਰ ਨਹੀਂ ਆ, ਦੂਰ ਨਹੀਂ ਉਹ ਦਿਨ, ਤੇਰੇ ਲੱਛਣਾਂ ਤੋਂ ਪਤਾ ਮੈਨੂੰ ਲੱਗਣ ਡਿਆ ਵਾ। ਮੈਂ ਨਿਆਣੀ ਨਹੀਂ ਆ।
ਚੱਲ ਮੇਰੀ ਗੱਲ ਸੁਣ, ਆਂਦੇ ਆ ਨਾ ਘਰ ਦਾ ਭੇਤੀ ਲੰਕਾ ਢਾਵੇ, ਉਹ ਤੇਰਾ ਹਿਸਾਬ ਹੀ ਓ।
ਆਹੋ। ਮੈਂ ਏਦਾਂ ਢਾਉਣੀ, ਮੈਂ ਤੇ ਡੰਡ ਦਵਾਈ ਸਾਰੇ ਪਿੰਡ 'ਚ ਪਾਉਣੀ ਆ।